ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ?
ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸਾਹਿਬ ਸਿੰਘ ਸਭਰਾ। ਅੱਜ ਦੋਵਾਂ ਫੋਰਮਾਂ ਦੇ ਸੱਦੇ ਤੇ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਮੋਰਚੇ ਤੇ ਪੂਰੇ ਭਾਰਤ ਲੈਵਲ ਤੇ, ਜਿੱਥੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਿਹੜੇ ਇਹ ਬੀਜੇਪੀ ਦਾ ਜਿਹੜਾ ਪੁਤਲਾ ਫੂਕ ਕੇ ਤੇ ਨਾਅਰੇ ਜਿਹੜੇ ਇਹਨਾਂ ਦੇ ਖਿਲਾਫ ਬਹੁਤ ਜ਼ੋਰਾਂ ਦੇ ਵਿੱਚ ਲਾਊਗੀ ਅੱਜ। ਇਹ ਜਿਹੜੀ ਸਰਕਾਰ ਆ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੂਰੇ ਮਰਨ ਵਰਤ ਤੇ 46 ਦਿਨ ਹੋ ਗਏ ਆ। ਜਿਹੜੀ ਭਾਰਤ ਸਰਕਾਰ ਆ, ਇਹਦੇ ਕੰਨ ਤੇ ਜੂੰ ਨਹੀਂ ਸਰਕੀ। ਤੁਸੀਂ ਇਹ ਵੇਖੋ, ਪਿਛਲੀ ਕਣਕ ਦੇ ਸੀਜ਼ਨ ਦੇ ਵਿੱਚ 23 ਰੁਪਈਏ ਕਣਕ ਲੈਣ ਤੋਂ ਠੁੱਡ ਮਾਰਦੇ ਤੇ ਇਨਕਾਰ ਕਰਦੇ ਸੀ। ਅੱਜ ਕਾਰਪੋਰੇਟਾਂ ਦੇ ਹੱਥ ਕਣਕ ਆਈ ਆ ਤੇ 33 ਰੁਪਈਏ ਰੇਟ ਆ, ਜਿੱਥੇ 40 ਰੁਪਈਏ ਆਟੇ ਦਾ ਰੇਟ ਆ। ਇਹ ਜਿਹੜੀ ਕਾਰਪੋਰੇਟ ਆ, ਇਹ ਉਹਨਾਂ ਨੂੰ ਦੇਸ਼ ਲੁਟਾਉਣ ਡਿਆ। ਸਾਡੇ ਠੁੱਡ ਮਾਰੇ ਕਣਕ ਨੂੰ, 23 ਰੁਪਈਏ ਚ ਮੋਚਰ ਆ, ਨਹੀਂ ਲੈਣੀ। ਠੁੱਡ ਮਾਰੇ, ਕਿਸਾਨ ਸੁਸਾਈਡ ਕਰ ਗਏ। ਅੱਜ ਕਾਰਪੋਰੇਟ ਦੇ ਹੱਥਾਂ 'ਚ ਆਈ ਤਾਂ ਕਣਕ 33 ਰੁਪਈਏ, ਕਣਕ 33 ਰੁਪਈਏ, ਆਟਾ 40 ਰੁਪਈਏ। ਤੇ ਜਿਹੜਾ ਅਸੀਂ ਨਾਅਰਾ ਮਾਰਦੇ ਆ ਗਰੀਬ ਵਰਗ ਦਾ, ਅੱਜ ਉਹ 40 ਰੁਪਈਏ ਆਟਾ ਲਊਗਾ ਤੇ 33 ਰੁਪਈਏ ਜਿਹੜੀ ਆ ਕਣਕ ਲਊਗਾ, ਜੇ ਲੈਣੀ ਪਈ ਤੇ। ਕਿਸਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੀ ਮੰਗਦਾ? ਇਹ ਦੱਸਣ, ਸਰਕਾਰ ਦੱਸੇ ਵੀ ਇਹ ਕੀ ਮੰਗਦਾ ਵਾ। ਮੰਗਦਾ ਤੇ ਇਹੋ ਹੀ ਆ ਨਾ ਵੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ, ਸਵਾਮੀਨਾਥਨ ਦੇ ਵਿੱਚ ਤੇ ਜਿਹੜੀ ਗਰੰਟੀ ਕਾਨੂੰਨ ਇਹਦੇ ਵਿੱਚ ਦੱਸੋ। ਗਰੰਟੀ ਕਾਨੂੰਨ ਦਾ ਮਤਲਬ 23 ਰੁਪਈਏ ਲਈ ਆ, 24 ਵੇਚ ਲਏ, 25 ਵੇਚ ਲਏ, 26 ਵੇਚ ਲਏ, 33 ਰੁਪਈਏ ਹੈਗਾ ਕਿਤੇ? 6 ਰੁਪਈਏ ਕਿਲੋ ਮਟਰ 100 ਰੁਪਈਏ, 3 ਰੁਪਈਏ ਕਿਲੋ ਆਲੂ ਲਾਇਆ ਤਾਂ 60 ਰੁਪਈਏ, ਜੇ ਗੰਢਾ 4 ਰੁਪਈਏ ਲਾਇਆ ਤਾਂ 100 ਰੁਪਈਏ। ਇਹ ਕਾਰਪੋਰੇਟ ਲੁੱਟਣ ਡਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਇਸੇ ਕਰਕੇ ਨਾਅਰਾ ਮਾਰਨ ਡਿਆ ਵੀ ਗਰੰਟੀ ਕਾਨੂੰਨ ਬਣਾ, ਗਰੰਟੀ ਕਾਨੂੰਨ ਬਣਾ। ਅੱਜ ਥਾਂ ਥਾਂ ਤੇ ਜਿਹੜੇ ਪੁਤਲੇ ਫੂਕਣ ਡਏ ਆ, ਇਹ ਦੋਵਾਂ ਫੋਰਮਾਂ ਦੇ ਸੱਦੇ ਤੇ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸੱਥਾਂ ਦੇ ਵਿੱਚ ਇਹਨਾਂ ਦੇ ਪੁਤਲੇ ਫੂਕੂਗੀ ਤੇ ਰੋਸ ਜ਼ਾਹਰ ਕਰੂਗੀ। ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਤੇ ਕਿਸ ਸੰਬੰਧ ਹੈ ਅੱਜ ਜਿਹੜੇ ਇਕੱਠੇ ਹੋਏ?
ਸਤਨਾਮ ਸਿੰਘ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਸਿਪਾਹੀ ਹਾਂ। ਜੋ ਅੱਜ ਇਹ ਪੁਤਲੇ ਫੂਕੇ ਜਾਂਦੇ ਆ, ਜੋ ਦੋਨਾਂ ਫੋਰਮਾਂ ਦੀ ਕਾਲ ਤੇ ਸਰਕਾਰ ਦੇ ਪੁਤਲੇ ਫੂਕੇ ਜਾਂਦੇ ਆ, ਜੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਗੇ ਦੱਸ ਚੁੱਕੇ ਆ ਵੀ ਅੱਜ 45 ਦਿਨ ਹੋ ਚੁੱਕੇ ਆ। ਉਹਨਾਂ ਦੀ ਕੋਈ ਆਪਦੀ ਨਿੱਜੀ ਲੜਾਈ ਨਹੀਂ ਗੀ, ਉਹ ਹਰੇਕ ਰੋਟੀ ਖਾਣ ਵਾਲੇ ਵਰਗ ਦੀ ਲੜਾਈ ਆ, ਭਾਵੇਂ ਉਹ ਗਰੀਬ ਆ, ਭਾਵੇਂ ਉਹ ਅਮੀਰ ਆ, ਭਾਵੇਂ ਉਹ ਕਿਸਾਨ ਆ, ਚਾਹੇ ਉਹ ਦਿਹਾੜੀਦਾਰ ਆ। ਜਿਹੜਾ ਬੰਦਾ ਦੋ ਟਾਈਮ ਰੋਟੀ ਖਾਂਦਾ, ਉਹਦੀ ਲੜਾਈ ਲੜਨ ਦਾ ਆ, ਕਿਉਂਕਿ ਜਿਹੜੀਆਂ ਚੀਜ਼ਾਂ ਖਰੀਦੀਆਂ ਹੋਈਆਂ ਕਾਰਪੋਰੇਟ ਘਰਾਣਿਆਂ ਦੀਆਂ ਆਪਦੀ ਮਰਜ਼ੀ ਦਾ ਰੇਟ ਹੋ ਜਾਂਦਾ ਵਾ। ਉਸੇ ਤੇ ਲੜਾਈ ਲੜਦਾ ਵੀ ਇਹਦੀ ਐਮਐਸਪੀ ਦੀ ਗਰੰਟੀ ਬਣਾਓ, ਜਿਹੜਾ ਖਰੀਦਦਾਰ ਆ ਉਹਨੂੰ ਵੀ ਫਾਇਦਾ ਹੋਵੇ ਤੇ ਜਿਹੜਾ ਵੇਚਣ ਵਾਲਾ ਉਹਨੂੰ ਵੀ ਫਾਇਦਾ ਹੋਵੇ, ਕਿਉਂਕਿ ਹਰੇਕ ਜਿਹੜਾ ਦੋ ਟਾਈਮ ਦੀ ਸੌਖੀ ਰੋਟੀ ਖਾ ਸਕੇ। ਇਹਦੇ ਨਾਲ ਹੀ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।